ਕੁੰਭਕਾੜ ਦਾ ਨਵਾਂ ਬੂਟਾ ਲੱਗਿਆ ਹੋਇਆ, ਫਲ ਇਹਨੇ ਜਿਹੜਾ ਤਿਆਰ ਕਰਨਾ ਸ਼ੁਰੂ ਕਰ ਲਿਆ ਤੇ ਇਹ ਫਲ ਜਿਹੜਾ ਆਪਾਂ ਰੱਖ ਨਹੀਂ ਸਕਦੇ ਇਹਦੇ ਤੇ, ਆਪਣੀ ਮਜਬੂਰੀ ਹੈ। ਜੇ ਆਪਾਂ ਬੂਟੇ ਦੀ ਚੰਗੀ ਗਰੋਥ ਚਾਹੁੰਦੇ ਹੈਗੇ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਜਿਹੜਾ ਇਹ ਫਲ ਆਪਾਂ ਨੂੰ ਤੋੜਨਾ ਹੀ ਪਊਗਾ। ਇਸੇ ਤਰ੍ਹਾਂ ਹੀ ਜੇਕਰ ਤੁਹਾਡਾ ਕੋਈ ਨਵਾਂ ਬੂਟਾ ਲੱਗਿਆ, ਫਲ ਚੱਕਦਾ ਗਾ, ਤਾਂ ਉਹਦਾ ਫਲ ਤੋੜ ਦਿਓ। ਫਲ ਤੋੜਨ ਨਾਲ ਜਿਹੜੀ ਗਰੋਥ ਬੂਟੇ ਦੀ ਵਧੀਆ ਹੋਊਗੀ। ਨਹੀਂ ਤਾਂ ਬੂਟੇ ਦੇ ਉੱਪਰ ਨਾ ਕਈ ਵਾਰ ਇਹ ਹੁੰਦਾ ਵੀ ਆਪਾਂ ਛੋਟੇ ਤੋਂ ਇੱਕ ਸਾਲ ਫਲ ਲੈ ਲੈਂਦੇ ਹਾਂ, ਬੂਟੇ ਦੇ ਉੱਪਰ ਸਟ੍ਰੈਸ ਆ ਜਾਂਦਾ ਤੇ ਬੂਟਾ ਬਾਅਦ ਦੇ ਵਿੱਚ ਆਪਾਂ ਨੂੰ ਜਿਹੜਾ ਫਲ ਸਹੀ ਨਹੀਂ ਦਿੰਦਾ। ਤੇ ਇੱਕ ਚੀਜ਼ ਹੋਰ ਦੱਸ ਦਈਏ, ਮੌਸਮ ਥੋੜ੍ਹਾ ਜਿਹਾ ਚੱਲ ਰਿਹਾ ਹੈਗਾ, ਇਸ ਤਰ੍ਹਾਂ ਸੁੰਡੀਆਂ ਹੋਣਗੀਆਂ ਹੁਣ ਬੂਟਿਆਂ ਦੇ ਉੱਪਰ ਅਟੈਕ ਹੋਊਗਾ ਤੇ ਇਹਦੇ ਬਾਰੇ ਸਵਾਲ ਵੀ ਬਹੁਤ ਆਉਣਗੇ। ਇਹ ਤਾਂ ਆਪਾਂ ਕੋਈ ਕਰਦੇ ਨਹੀਂ ਹੁੰਦੇਗੇ, ਜੇ ਕਰਨਾ ਹੀ ਪਵੇ ਤਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਜਿਹੜਾ ਮਾਰ ਕੇ ਤੇ ਪੱਤਿਆਂ ਦੇ ਉੱਪਰ ਛੱਡ ਦੇਈਦਾ ਇਸ ਤਰ੍ਹਾਂ ਲਾਰਵਾ, ਤੇ ਉਹਦੇ ਨਾਲ ਜਿਹੜਾ ਸੁੰਡੀ ਆਪਦੇ ਆਪ ਨੂੰ ਸੇਫ ਨਹੀਂ ਫੀਲ ਕਰਦੀ ਤੇ ਆਂਡੇ ਵਗੈਰਾ ਦੇਣ ਲਈ ਤੁਹਾਡੇ ਬੂਟੇ ਤੇ ਨਹੀਂ ਆਉਂਦੀ ਗੀ। ਇਹ ਆਪਾਂ ਤਜਰਬਾ ਜਿਹੜਾ ਇਹਦੇ 'ਚ ਕਰਿਆ ਗਿਆ। ਵੈਸੇ ਤਾਂ ਖਾਸ ਲੋੜ ਨਹੀਂ ਪੈਂਦੀ, ਪਰ ਫਿਰ ਵੀ ਪੱਤੇ ਬਹੁਤ ਜ਼ਿਆਦਾ ਖਾਂਦੀ ਆ, ਬੂਟਾ ਥੋੜ੍ਹਾ ਜਿਹਾ ਭੱਦਾ ਲੱਗਣ ਲੱਗ ਜਾਂਦਾ, ਤਾਂ ਕਰਕੇ ਕਦੇ ਕਦਾਈ ਇੱਦਾਂ ਦੇ ਜਿਹੜੇ ਆਪਾਂ ਨੂੰ ਕਾਰਜ ਖੇਤ ਦੇ ਵਿੱਚ ਕਰਨੇ ਪੈਂਦੇ। ਧੰਨਵਾਦ ਜੀ।